ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ। ਸਰ, ਆਪਾਂ ਨੂੰ ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਆਪਾਂ ਕਿ ਉਹ ਵਾਤਾਵਰਨ ਬਹੁਤ ਖਰਾਬ ਰਿਹਾ, ਉਸੇ ਕਰਕੇ ਆਪਾਂ ਅੱਜ ਸਰਕਾਰੀ ਸਕੂਲ ਕੋਟਲੀ ਸੂਰਤ ਮੱਲੀ ਤੇ ਆਪਾਂ ਹਸਪਤਾਲ ਧਿਆਨਪੁਰ ਵਿਖੇ ਆਪਾਂ ਸ- ਬੂਟੇ ਲਾਏ ਗਏ ਫਲਾਂ ਦੇ, ਜੋ ਕਿ ਸਾਡੇ ਵਾਤਾਵਰਨ ਬਹੁਤ ਖਰਾਬ ਹੋ ਰਿਹਾ। ਉਹਦੇ ਕਰਕੇ ਮੁੱਖ ਰੱਖਦੇ ਹਾਂ ਆਪਾਂ ਸਾਰੀ ਸਾਡੀ ਟੀਮ, ਡਾਕਟਰ ਸਾਹਿਬ ਦੀ, ਨੌਜਵਾਨ ਵੀਰ ਸਾਡੇ, ਉਹਨਾਂ ਆਪਾਂ ਸਾਰੇ ਰਲ ਮਿਲ ਕੇ ਬੂਟੇ ਲਾਏ ਆਪਾਂ ਅੱਜ।
ਅੱਜ ਕਿੱਥੇ ਕਿੱਥੇ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਹੈ?
ਸ਼ੁਰੂ ਸਭ ਤੋਂ ਪਹਿਲਾਂ ਸਰ ਆਪਾਂ ਇੱਥੇ ਸਰਕਾਰੀ ਸਕੂਲ ਕੋਟਲੀ ਸੂਰਤ ਮੱਲੀ ਲਾਏ ਬੂਟੇ ਫਲਾਂ ਦੇ ਆਪਾਂ ਬਹੁਤ ਜ਼ਿਆਦਾ। ਫਿਰ ਕੁਝ ਬੂਟੇ ਆਪਾਂ ਇੱਥੇ ਧਿਆਨਪੁਰ ਸਰਕਾਰੀ ਹਸਪਤਾਲ ਆਏ, ਕੋਈ ਡਾਕਟਰੀ ਸਾਹਿਬ ਦੀ ਰਹਿਨੁਮਾਈ ਹੇਠ ਕਹਿੰਦੇ ਆਪਾਂ ਪੂਰੀ ਸਾਂਭ ਸੰਭਾਲ ਕਰਾਂਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਾਨੂੰ ਬਹੁਤ ਸਹਿਯੋਗ ਦਿੱਤਾ ਵਾ ਤੇ ਜਿਨ੍ਹਾਂ ਬੂਟੇ ਬਾਅਦ ਸਾਹਮਣੇ ਫਲਾਂ ਵਾਲੇ। ਬਾਕੀ ਆਪਾਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਆਪਾਂ ਸਾਰਿਆਂ ਨੂੰ ਇਹੋ ਮੈਸੇਜ ਦਿੰਦੇ ਹਾਂ ਕਿ ਵੱਧ ਤੋਂ ਵੱਧ ਸਾਨੂੰ ਬੂਟੇ ਲਾਉਣੇ ਚਾਹੀਦੇ ਹਨ, ਕਿਉਂਕਿ ਸਾਡੇ ਵਾਤਾਵਰਨ ਬਹੁਤ ਖਰਾਬ ਹੋ ਚੁੱਕਾ ਵਾ। ਸਾਡਾ ਹਰ ਇੱਕ ਦਾ ਫਰਜ਼ ਬਣਦਾ ਹੈ ਕਿ ਇੱਕ ਸਾਨੂੰ ਮੁੱਖ ਸਾਨੂੰ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ, ਭਾਵੇਂ ਫਲਾਂ ਲਾਈਏ, ਭਾਵੇਂ ਛਾਂ ਦਾ ਲਾਈਏ, ਕੋਈ ਲਾਈਏ, ਸਾਨੂੰ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ।